ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਅੱਜ ਸਵੇਰੇ ਉੱਠੇ, ਤਬੀਅਤ ਥੋੜ੍ਹੀ ਖਰਾਬ ਸੀ ਤੇ ਫਿਰ ਅੱਜ ਮੈਂ ਹਾਫ ਡੇ ਛੁੱਟੀ ਲਈ। ਪਰ ਦਵਾਈ ਖਾਣ ਤੋਂ ਬਾਅਦ ਤੁਹਾਨੂੰ ਪਤਾ ਫਿਰ ਬੰਦਾ ਆਰਾਮ ਨਹੀਂ ਕਰ ਸਕਦਾ, ਘਰ ਦੇ ਵਿੱਚ ਰਹਿੰਦੇ ਆ, ਇੰਪੋਸੀਬਲ ਨਹੀਂ ਕੰਮ ਜ਼ਿਆਦਾ ਆਉਂਦੇ। ਫਿਰ ਮੈਂ ਕਿਹਾ ਛੱਡੋ, ਸਕੂਲ ਜਾਂਦੇ ਹਾਂ। ਸਕੂਲ ਦੇ ਵਿੱਚ ਵੀ ਵਰਕਲੋਡ ਸੀ, ਆਪਣੀ ਕਲਾਸ ਦੀ ਕੰਮ ਕਰਨੇ ਹੁੰਦੇ ਆ PTM ਤੋਂ ਪਹਿਲਾਂ। ਕੱਲ੍ਹ PTM ਹੈ, ਕੱਲ੍ਹ ਫਿਰ ਸਕੂਲ ਜਾਣਾ ਪਏਗਾ ਜ਼ਰੂਰੀ। ਤੇ ਫਾਈਲਾਂ ਜਿਹੜੀਆਂ ਉਹ ਸ਼ੋਅ ਕਰਨੀਆਂ ਹੁੰਦੀਆਂ ਪੇਰੈਂਟਸ ਨੂੰ, ਉਹਦੇ ਵਿੱਚ ਪੇਪਰ ਹੁੰਦੇ ਆ। ਚਲੋ ਸਭ ਕੁਛ ਰੈਡੀ ਹੈ। ਬਾਕੀ ਫਰੈਂਡਸ, ਹੋਰ ਤੁਹਾਡਾ ਸਾਰਿਆਂ ਦਾ ਕੀ ਹਾਲ ਚਾਲ ਹੈ? ਠੰਡ ਤੇ ਸ਼ੁਰੂ ਹੋਈ ਨਹੀਂ ਤੇ ਮਹੀਨਾ ਕਿਹੜਾ ਆ ਗਿਆ, ਅਕਤੂਬਰ। ਤੇ ਅਕਤੂਬਰ ਦੇ ਵਿੱਚ ਵੀ ਇੰਨੀ ਗਰਮੀ ਪੈ ਰਹੀ ਹੈ, ਪੁੱਛੋ ਹੀ ਨਾ, ਬੁਰਾ ਹਾਲ। ਤੇ ਹੋਰ ਤੁਸੀਂ ਸੁਣਾਓ, ਸਾਰਿਆਂ ਦਾ ਕੀ ਹਾਲ ਚਾਲ ਆ?